ਇਹ ਦੇਖੋ, ਪਾਲੀ ਭੁਪਿੰਦਰ ਹੋਣਾਂ ਨੇ ਫਿਲਮ ਲਿਖੀ ਸੀਗੀ ਤੇ ਜਦੋਂ ਉਹਨਾਂ ਨੇ ਫਿਲਮ ਲਿਖੀ, ਮੇਰੇ ਨਾਲ ਸ਼ੇਅਰ ਕੀਤੀ। ਪਾਲੀ ਜੀ ਮੇਰੇ ਚੰਗੇ ਨੋਨ ਵੀ ਨੇ, ਥੀਏਟਰ ਦੇ ਬਹੁਤ ਪੁਰਾਣੇ ਉਹ ਹੈਗੇ ਨੇ ਲੇਖਕ, ਡਾਇਰੈਕਟਰ, ਬਹੁਤ ਦੇਰ ਤੋਂ ਕੰਮ ਕਰ ਰਹੇ ਨੇ ਇੰਡਸਟਰੀ 'ਚ। ਉਸ ਵੇਲੇ ਉਹਨਾਂ ਨੇ ਇੱਕ ਸਟੂਪਿਡ ਸੈਵਨ ਫਿਲਮ ਬਣਾਈ ਸੀਗੀ, ਜਿਹੜੀ ਮੈਨੂੰ ਬੜੀ ਚੰਗੀ ਲੱਗੀ, ਤੇ ਉਸ ਤੋਂ ਬਾਅਦ ਮੇਰੀ ਫਿਲਮ ਆਈ ਸਾਡਾ ਹੱਕ। ਉਸ ਵੇਲੇ ਅਸੀਂ ਆਪਸ ਇੱਕ ਦੂਜੇ ਦੇ ਸੰਪਰਕ 'ਚ ਆਏ ਤੇ ਉਹ ਚਾਹ ਰਹੇ ਸੀਗੇ ਕਿ ਕੁਛ ਆਪਾਂ ਫਿਲਮ ਇਹੋ ਜਿਹੀ ਸਿੱਖੀ ਨਾਲ ਰਿਲੇਟਡ ਬਣਾਈਏ, ਕਿਉਂਕਿ ਮੇਰੀ ਇਮੇਜ ਯੋਧਾ ਤੇ ਇਹ ਫਿਲਮਾਂ ਕਰਕੇ ਤੇ ਬਾਗੀ ਦੀ ਧੀ ਕਰਕੇ ਸੀਗੀ ਕਿ ਇਹੋ ਜਿਹਾ ਕਨਸੈਪਟ ਮੈਨੂੰ ਸੂਟ ਕਰਦਾ, ਉਹਨਾਂ ਦਾ ਜੋ ਮੰਨਣਾ ਸੀਗਾ ਮੇਰੇ ਡਾਇਰੈਕਟਰ ਦਾ। ਤੇ ਉਹਨਾਂ ਨੇ ਜਦੋਂ ਇਹ ਕਨਸੈਪਟ ਮੇਰੇ ਨਾਲ ਸ਼ੇਅਰ ਕੀਤਾ, ਸਟੋਰੀ ਸੁਣਾਈ, ਮੈਨੂੰ ਬੜੀ ਐਕਸਾਈਟਿੰਗ ਲੱਗੀ, ਬੜਾ ਵਧੀਆ ਲੱਗਾ ਕਿ ਇਹੋ ਜਿਹੀ ਫਿਲਮ ਬਣਨੀ ਚਾਹੀਦੀ ਆ। ਹੁਣ ਸਵਾਲ ਤਾਂ ਇਹ ਹੁੰਦਾ ਕਿ ਇਹੋ ਜਿਹੀ ਫਿਲਮ ਬਣਨੀ ਚਾਹੀਦੀ ਤਾਂ ਸਾਰੇ ਕਹਿ ਦਿੰਦੇ ਆ, ਪਰ ਇਹੋ ਜਿਹੀ ਫਿਲਮ ਤੇ ਪੈਸੇ ਕੌਣ ਲਾਊਗਾ? ਸੋ ਉਹ ਬਹੁਤ ਇੰਪੋਰਟੈਂਟ ਸੀਗਾ ਕਿ ਪ੍ਰੋਡਿਊਸਰ ਕਿਸੇ ਦਾ ਔਨ ਬੋਰਡ ਹੋਣਾ। ਸੋ ਸਭ ਤੋਂ ਪਹਿਲਾਂ ਰਾਣਾ ਆਹਲੂਵਾਲੀਆ ਔਨ ਬੋਰਡ ਹੋਏ, ਫਿਰ ਨੀਟੂ ਜੀ ਔਨ ਬੋਰਡ ਹੋਏ, ਫਿਰ ਹੁਣ ਕੇਬਲ ਵਨ ਵਾਲੇ ਸਾਗਾ ਜੀ, ਸਾਗਾ ਦੀ ਟੀਮ ਔਨ ਬੋਰਡ ਹੋਈ। ਸੋ ਹੁਣ ਸਾਗਾ ਨੇ ਫਿਲਮ ਜਿਹੜੀ ਆ ਟੇਕ ਓਵਰ ਕੀਤੀ ਹੋਈ ਆ, ਇਹਦੀਆਂ ਅਸੀਂ ਸਕਰੀਨਿੰਗਸ ਕਰ ਰਹੇ ਹਾਂ ਪੂਰੇ ਇੰਡੀਆ ਦੇ ਵਿੱਚ ਤੇ OTT platform ਜਿਹੜਾ ਕੇਬਲ ਵਨ, ਕੱਕੇ ਵਾਲਾ ਕੇਬਲ, ਕੇ ਵਾਲਾ ਕੇਬਲ, ਸੀ ਵਾਲਾ ਨਾ ਲੱਭਦੇ ਰਹੋ ਸਾਰੇ ਜਣੇ, ਬੜਾ ਜ਼ਰੂਰੀ ਆ ਉਹ ਵੀ। ਤੇ ਉਸ ਕੇਬਲ ਵਨ OTT platform ਨੂੰ ਡਾਊਨਲੋਡ ਕਰਕੇ, ਸਬਸਕ੍ਰਾਈਬ ਕਰਕੇ ਇਹ ਫਿਲਮ ਜਿਹੜੀ ਆ 24 ਜਨਵਰੀ ਤੋਂ ਤੁਸੀਂ ਸਾਰੇ ਦੇਖ ਸਕਦੇ ਹੋ। ਨਹੀਂ ਮਿਲਿਆ ਨਹੀਂ ਜੀ ਕੋਈ ਸਹਿਯੋਗ ਸ਼੍ਰੋਮਣੀ ਕਮੇਟੀ ਦਾ ਜਾਂ ਕਿਸੇ ਵੀ ਧਾਰਮਿਕ ਸੰਸਥਾ ਦਾ, ਬਲਕਿ ਅਸੀਂ ਫਿਲਮ ਮੇਕਰ ਡਰਦੇ ਜ਼ਰੂਰ ਹੁੰਦੇ ਆ ਕਿ ਯਾਰ ਕੋਈ ਨਾ ਕੋਈ ਉੱਠ ਕੇ ਪੰਗਾ ਨਾ ਪਾ ਦੇ। ਸੋ ਬਹੁਤ ਇਹ ਵੱਡਾ ਤੁਸੀਂ ਅਹਿਮ ਸਵਾਲ ਕੀਤਾ। ਇਹ ਸਿਰਫ ਗੁਰਮੁਖ ਨਾਲ ਹੀ ਰਿਲੇਟਡ ਨਹੀਂ ਆ। ਜਦੋਂ ਵੀ ਅਸੀਂ ਸਿੱਖੀ ਦੇ ਕਿਸੇ ਕਨਸੈਪਟ ਦੇ ਉੱਤੇ ਕੰਮ ਕਰਨ ਲੱਗਦੇ ਹਾਂ ਤਾਂ ਸਭ ਤੋਂ ਪਹਿਲਾਂ ਡਰ ਲੱਗਦਾ ਕਿ ਯਾਰ ਕੋਈ ਨਾ ਕੋਈ ਇੱਥੇ ਉਂਗਲੀ ਨਾ ਚੱਕੇ, ਕੋਈ ਨਾ ਕੋਈ ਆਬਜੈਕਸ਼ਨ ਨਾ ਲਾ ਦੇ। ਹੁਣ ਜਿਵੇਂ ਈਵਨ ਗਿੱਪੀ ਗਰੇਵਾਲ ਇੱਕ ਫਿਲਮ ਬਣਾ ਰਹੇ ਨੇ ਇਸ ਵੇਲੇ ਅਕਾਲ, ਉਹ ਫਿਕਸ਼ਨਲ ਕਹਾਣੀ ਬਣਾ ਰਹੇ ਨੇ, ਇੱਕ ਅਲੱਗ ਤਰੀਕੇ ਦਾ ਉਹਨਾਂ ਨੇ ਫਿਕਸ਼ਨਲ ਵਰਲਡ ਬਣਾਇਆ। ਹਾਲਾਂਕਿ ਹਿਸਟਰੀ ਵਿੱਚ ਇੰਨਾ ਕੁਝ ਪਿਆ, ਪਰ ਸਿਰਫ ਇਸ ਕਰਕੇ ਕਿ ਯਾਰ ਕਿਸੇ ਆਬਜੈਕਸ਼ਨ 'ਚ ਨਹੀਂ ਫਸਣਾ ਚਾਹੁੰਦੇ ਆਪਾਂ। ਸੋ ਮੈਨੂੰ ਲੱਗਦਾ ਕਿ ਇਹ ਬੜਾ ਅਹਿਮ ਸਵਾਲ ਹੈ ਕਿ ਸਾਰੇ ਸਿਨੇਮੇ ਵਾਲਿਆਂ ਲਈ, ਪੰਜਾਬੀ ਸਿਨੇਮਾ ਇੰਡਸਟਰੀ ਦੇ ਲਈ ਇਹ ਇੱਕ ਸਵਾਲ ਹੈ ਕਿ ਜਦੋਂ ਅਸੀਂ ਕੋਈ ਕਹਾਣੀ ਸਿੱਖੀ ਨਾਲ ਰਿਲੇਟਡ ਕਹਿਣ ਲੱਗਦੇ ਹਾਂ ਤੇ ਬਹੁਤ ਸਾਰੇ ਲੋਕ ਉਂਗਲਾਂ ਚੱਕਦੇ ਨੇ। ਸੋ SGPC ਨੂੰ ਖੜਨਾ ਚਾਹੀਦਾ ਥੰਮ੍ਹ ਦੇ ਤੌਰ ਤੇ, ਇੱਕ ਸਪੋਰਟ ਦੇ ਤੌਰ ਤੇ, ਕਿ ਕੋਈ ਉਂਗਲ ਨਾ ਚੱਕੇ। SGPC ਕੋਲ ਜਿਹੜੀ ਵੀ ਸਿੱਖੀ ਹਿਸਟਰੀ ਨਾਲ ਰਿਲੇਟਡ ਸਕ੍ਰਿਪਟ ਹੈ, ਉਹ ਅਪਰੂਵ ਹੋਣੀ ਚਾਹੀਦੀ ਹੈ ਤੇ ਬਾਅਦ 'ਚ ਕਿਸੇ ਵੀ ਹੋਰ ਕਿਸੇ ਆਰਗੇਨਾਈਜੇਸ਼ਨ ਨੂੰ ਹੱਕ ਨਹੀਂ ਰਹਿਣਾ ਚਾਹੀਦਾ ਕਿ ਉਹਦੇ ਤੇ ਆਬਜੈਕਸ਼ਨ ਕਰੇ, ਉਹਨੂੰ ਰੁਕਵਾਉਣ ਦੀ ਕੋਸ਼ਿਸ਼ ਕਰੇ। ਸੋ ਜਿੱਥੋਂ ਤੱਕ ਗੁਰਮੁਖ ਤੇ ਮੈਂ ਵਾਪਸ ਆ ਜਾਂਦਾ, ਗੁਰਮੁਖ ਫਿਲਮ ਅਸੀਂ ਟੋਟਲ ਤਰੀਕੇ ਦੇ ਨਾਲ ਇੱਕ ਕਮਰਸ਼ੀਅਲ ਫਿਲਮ ਬਣਾਈ ਆ। ਅਸੀਂ ਕਿਸੇ ਤੋਂ ਕੋਈ ਉਮੀਦ ਵੀ ਨਹੀਂ ਸੀ ਕਰਦੇ ਕਿ ਕੋਈ ਇਸ ਨੂੰ ਸਪੋਰਟ ਕਰੇ ਕਿਸੇ ਤਰੀਕੇ ਦੀ, ਫਾਈਨੈਂਸ਼ੀਅਲ ਜਾਂ ਕਿਸੇ ਹੋਰ ਤਰੀਕੇ ਦੀ। ਅਸੀਂ ਸਿੱਧੀ ਇਹ ਜਿਹੜੀ ਫਿਲਮ ਹੈ ਲੋਕਾਂ ਤੱਕ ਲੈ ਕੇ ਆਉਣੀ ਸੀ। ਸੋ ਮੈਨੂੰ ਲੱਗਦਾ ਕਿ ਇਹ ਲੋਕਾਂ ਤੱਕ ਫਿਲਮ ਆ ਰਹੀ ਹੈ ਤੇ ਲੋਕੀ ਇਹ ਫਿਲਮ ਦੇਖ ਕੇ ਤੈਅ ਕਰਨਗੇ ਕਿ ਇਹੋ ਜਿਹੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਜਾਂ ਇਹ ਇੱਕ ਹੀ ਬਹੁਤ।
ਛੋਟੀ ਬੱਚੀ ਨੇ ਬਹੁਤ ਵਧੀਆ ਕੰਮ ਕੀਤਾ, ਅਨਮੋਲ ਸਾਡੇ ਕੋਲ ਹੈ। ਸੋ ਸਾਡੀ ਧੀ ਬਹੁਤ ਅੱਛਾ ਕੰਮ ਕੀਤਾ ਇਹਨੇ। ਤੇ ਬਾਕੀ ਜਿੰਨੇ ਵੀ ਪੰਥਕ ਆਰਗੇਨਾਈਜੇਸ਼ਨ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਸੱਦਾ ਦਿੰਦਾ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਇਹਦੀ ਸਪੈਸ਼ਲ ਸਕਰੀਨਿੰਗ ਕਰਾਂਗੇ। ਜਿਹੜੀ ਵੀ ਸਾਨੂੰ ਉਹ ਡੇਟ ਦੇਣਗੇ, ਉੱਥੇ ਆ ਕੇ ਪਹਿਲਾਂ ਫਿਲਮ ਦੇਖੋ, ਫਿਲਮ ਦੇਖੋ, ਮੈਰਿਟ ਦੇ ਬੇਸ ਤੇ ਡਿਸਾਈਡ ਕਰੋ ਕਿ ਜੇ ਫਿਲਮ ਹੈ ਸਪੋਰਟ ਕਰਨ ਵਾਲੀ ਹੈ, ਸਪੋਰਟ ਕਰੋ, ਜੇ ਤੁਹਾਨੂੰ ਲੱਗਦਾ ਕਿ ਨਹੀਂ ਸਪੋਰਟ ਕਰਨ ਵਾਲੀ, ਨਾ ਕਰਿਓ। ਸੋ ਇੱਕ ਵਾਰੀ ਫਿਲਮ ਜ਼ਰੂਰ ਇਹ ਪੰਥਕ ਸ਼ਖਸੀਅਤਾਂ ਨੂੰ ਅਸੀਂ ਸੱਦਾ ਦਿੰਦੇ ਕਿ ਆ ਕੇ ਦੇਖਣ। ਸਭ ਤੋਂ ਪਹਿਲਾਂ ਤਾਂ ਦੇਖੋ, ਜੈਜ਼ੀ ਬੀ ਭਾਜੀ ਮੇਰੀ ਉਸ ਵੇਲੇ ਤੋਂ ਸਪੋਰਟ ਕਰਦੇ ਆ ਰਹੇ ਜਦੋਂ ਮੈਂ ਸਾਡਾ ਹੱਕ ਫਿਲਮ ਬਣਾਈ ਸੀ। ਮੈਨੂੰ ਕੋਈ ਨਹੀਂ ਸੀ ਜਾਣਦਾ, ਫਿਲਮ ਅਜੇ ਆਉਣੀ ਸੀਗੀ ਤੇ ਫਿਲਮ ਆਉਣੀ ਸੀ ਤੇ ਫਿਲਮ ਦਾ ਟ੍ਰੇਲਰ ਕੱਟ ਕੇ ਮੈਂ ਜੈਜ਼ੀ ਬੀ ਉਹ ਨੇ ਸਾਡੇ ਸ਼ਖਸੀਅਤ ਕਿ ਜਿਨ੍ਹਾਂ ਕੋਲ ਮੈਂ ਗਿਆ ਵੈਸੇ ਬਤੌਰ ਕਿ ਭਾਜੀ ਇਹ ਸ਼ੇਅਰ ਕਰ ਦਿਓ ਪਲੀਜ਼, ਜਿਵੇਂ ਇੱਕ ਨਵਾਂ ਸਟਰਗਲਿੰਗ ਆਰਟਿਸਟ ਕਰਦਾ। ਇਹਨਾਂ ਕੋਲ ਮੈਂ ਸ਼ੇਅਰ ਕਰਵਾਉਣ ਲਈ ਗਿਆ ਸੀਗਾ। ਇਹਨਾਂ ਨੇ ਟ੍ਰੇਲਰ ਦੇਖਿਆ, ਮੇਰੇ ਕੋਲ ਕਨਸੈਪਟ ਸੁਣਿਆ ਤੇ ਕਹਿੰਦੇ ਕਿ ਇਸ ਫਿਲਮ ਨੂੰ ਆਪਾਂ ਨਾ ਮੈਂ ਸਿਰਫ ਸ਼ੇਅਰ ਕਰੂੰਗਾ, ਇਹਦੇ ਲਈ ਇੱਕ ਗਾਣਾ ਬਣਾਇਆ, ਬਾਗੀ ਗਾਣਾ, ਜਿਹੜਾ ਤੁਸੀਂ ਹੁਣ ਵੀ YouTube ਤੇ ਸੁਣ ਸਕਦੇ ਹੋ। ਉਸ ਮੌਕੇ ਤੇ ਭਾਜੀ ਖੜੇ, ਬੜੀ ਕੰਟਰੋਵਰਸੀ ਚ ਅਸੀਂ ਆਏ। ਸੋ ਉਸ ਵੇਲੇ ਦੀ ਮੇਰੀ ਜਿਹੜੀ ਇਹ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਬਹੁਤ ਜ਼ਿਆਦਾ ਰਿਸਪੈਕਟ ਹੈ। ਉਸ ਤੋਂ ਬਾਅਦ ਅਸੀਂ ਯੋਧਾ ਬਣਾਈ, ਉਸ ਵੇਲੇ ਵੀ ਭਾਜੀ ਨਾਲ ਖੜੇ। ਹੁਣ ਗੁਰਮੁਖ ਵਿੱਚ ਭਾਵੇਂ ਕਿ ਮੇਰਾ ਜੀ ਕਰਦਾ ਸੀ ਕਿ ਭਾਜੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਕੋਈ ਗਾਣਾ ਲਿਆ ਜਾਵੇ, ਪਰ ਪ੍ਰੋਫੈਸ਼ਨਲ ਕਮਿਟਮੈਂਟਸ ਇਹਨਾਂ ਦੀਆਂ ਇੰਨਾ ਜ਼ਿਆਦਾ ਸੀ ਕਿ ਕਿਸੇ ਤਰੀਕੇ ਉਹ ਸਬੱਬ ਨਹੀਂ ਬਣ ਸਕਿਆ। ਪਰ ਫਿਰ ਵੀ ਉਹਦੇ ਬਾਵਜੂਦ ਵੀ ਇਹ ਸਪੋਰਟ ਕਰਨ ਲਈ ਹਮੇਸ਼ਾ ਪਹੁੰਚਦੇ ਨੇ। ਖਾਸ ਤੌਰ ਤੇ ਜਦੋਂ ਮੈਂ ਕੋਈ ਸਿੱਖੀ ਨਾਲ ਰਿਲੇਟਡ ਕੰਮ ਕਰਾਂ ਤੇ ਇਹਨਾਂ ਦੀ ਥਾਪੀ ਹਮੇਸ਼ਾ ਨਾਲ ਹੁੰਦੀ ਹੈ। ਮੇਰਾ ਤੇ ਬਤੌਰ ਕਲਾਕਾਰ ਮੇਰੀ ਇਹ ਰੂਹ ਦੀ ਖੁਰਾਕ ਹੈ, ਇਹੋ ਜਿਹੇ ਕਨਸੈਪਟ ਕਰਨਾ, ਇਹੋ ਜਿਹੀਆਂ ਫਿਲਮਾਂ ਕਰਨਾ, ਇਹਦੇ ਨਾਲ ਮੇਰੀ ਰੂਹ ਬੜੀ ਖਿੜਦੀ ਹੈ। ਬਾਕੀ ਕਮਰਸ਼ੀਅਲ ਕੰਮ ਵੀ ਆਪਾਂ ਸਾਰੇ ਕਲਾਕਾਰ ਆਪਣੇ ਆਪਣੇ ਤੌਰ ਤੇ ਕਰਦੇ ਹਾਂ, ਪਰ ਮੇਰਾ ਇਹੋ ਜਿਹੇ ਕਨਸੈਪਟ ਦੇ ਵਿੱਚ ਬੜਾ ਫਰਮ ਬਲੀਵ ਹੁੰਦਾ ਹੈ ਤੇ ਇਹੋ ਜਿਹੇ ਮੌਕੇ ਦੇ ਉੱਤੇ ਜਦੋਂ ਇਹੋ ਜਿਹੀ ਕੋਈ ਫਿਲਮ ਜਾਂ ਕਹਾਣੀ ਆਉਂਦੀ ਹੈ, ਮੈਂ ਪ੍ਰਾਈਸ ਵੀ ਘਟਾ ਦਿੰਦਾ, ਤੁਹਾਡੇ ਸਾਰਿਆਂ ਦੇ ਸਾਹਮਣੇ ਦੱਸ ਰਿਹਾ। ਸੋ ਕਦੀ ਵੀ ਕੋਈ ਵੀ ਚੰਗਾ ਰਾਈਟਰ, ਡਾਇਰੈਕਟਰ ਕੋਈ ਕਹਾਣੀ ਲੈ ਕੇ ਆਊਗਾ ਜਿਹੜੀ ਕਿ ਲੋਕਾਂ ਨਾਲ ਜੁੜੀ ਆ, ਪੰਜਾਬੀਅਤ ਨਾਲ ਜੁੜੀ ਆ, ਸਿੱਖੀ ਨਾਲ ਜੁੜੀ ਆ, ਤਾਂ ਮੈਂ ਉਹਦੇ ਲਈ ਹਮੇਸ਼ਾ ਤਿਆਰ ਹਾਂ।